ਬਾਬਾ ਸ੍ਰੀ ਚੰਦ ਜੀ 7 ਸਾਲ ਦੇ ਸੀ, ਜਦੋਂ ਗੁਰੂ ਨਾਨਕ ਦੇਵ ਜੀ ਜਗਤ ਤਾਰਨ ਤੁਰੇ ਤਾਂ ਆਪ ਨੂੰ ਬੀਬੀ ਨਾਨਕੀ ਦੀ ਝੋਲੀ ਪਾ ਕੇ ਉਸ ਦਾ ਸਪੁੱਤਰ ਬਣਾ ਗਏ ਸੀ, ਕਿਉਂਕਿ ਬੀਬੀ ਨਾਨਕੀ ਜੀ ਦੀ ਕੋਈ ਔਲਾਦ ਨਹੀਂ ਸੀ। ਲਖਮੀ ਦਾਸ ਛੋਟੇ ਸਨ, ਉਹ ਮਾਤਾ ਸੁਲੱਖਣੀ ਜੀ ਸਣੇ ਆਪਣੇ ਨਾਨਕੇ ਚਲੇ ਗਏ ਸੀ। ਬਚਪਨ ਤੋਂ ਹੀ ਆਪ ਚੌਂਕੜੀ ਮਾਰ ਕੇ ਸਮਾਧੀ ਲਾ ਕੇ ਕਈ-ਕਈ ਦਿਨ ਬੈਠੇ ਰਹਿੰਦੇ ਸਨ। ਬਿਲਕੁਲ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਂਗ ਸੁਰਤੀ ਕਰਤਾਰ ਦੇ ਚਰਨਾਂ ਨਾਲ ਜੋੜ ਕੇ ਅਗੰਮੀ ਸਰੂਰ ਮਾਣਦੇ ਸੀ ਤੇ ਭੁੱਲੇ ਭਟਕੇ ਜੀਆਂ ਨੂੰ ਸੱਤ ਧਰਮ ਦਾ ਉਪਦੇਸ਼ ਦੇ ਕੇ ਸਿੱਧੇ ਰਾਹ 'ਤੇ ਲਾਉਂਦੇ ਰਹੇ। ਬੱਚਿਆਂ ਵਿੱਚ ਸਮਾਧੀ ਲਾ ਕੇ ਬੈਠਦੇ, ਕਈ ਵਾਰ ਛਪਨ ਹੋ ਜਾਂਦੇ ਸੀ। ਬਾਲਕ ਇਹ ਕੌਤਕ ਵੇਖ ਕੇ ਹੈਰਾਨ ਰਹਿ ਜਾਂਦੇ। ਇੱਥੇ ਹੀ ਬੱਸ ਨਹੀਂ, ਦੂਰ-ਦੂਰ ਜੰਗਲਾਂ ਵਿੱਚ ਨਿਕਲ ਜਾਂਦੇ ਤੇ ਧੂਣਾ ਲਾ ਕੇ ਬੈਠ ਜਾਂਦੇ। ਸ਼ੇਰ, ਚੀਤੇ ਤੇ ਹੋਰ ਕਈ ਭਿਆਨਕ ਜੰਗਲੀ ਜਾਨਵਰ ਆਪ ਦੀਆਂ ਪਰਿਕਰਮਾ ਕਰਕੇ ਆਪ ਦੇ ਚਰਨਾਂ 'ਤੇ ਨਮਸਕਾਰ ਕਰਕੇ ਬੈਠ ਜਾਂਦੇ ਸੀ। ਕਈ ਵਾਰ ਸ਼ੇਰ, ਬੱਕਰੀ, ਹਾਥੀ, ਲੇਲੇ, ਬਘਿਆੜ ਇਕੱਠੇ ਆਪ ਦੇ ਪਾਸ ਕਿੰਨਾ-ਕਿੰਨਾ ਸਮਾਂ ਬੈਠੇ ਰਹਿੰਦੇ। ਆਪ ਨੇ ਜਿੱਥੇ ਇਨਸਾਨਾਂ ਨੂੰ ਰਾਹੇ ਪਾਇਆ, ਉੱਥੇ ਨਾਲ ਹੀ ਪਸ਼ੂਆਂ ਤੇ ਖੂੰਖਾਰ ਜਾਨਵਰਾਂ ਨੂੰ ਵੀ ਆਪਣੀ ਸ਼ਕਤੀ ਦੁਆਰਾ ਪ੍ਰੇਮ ਪਿਆਰ ਦਾ ਸਬਕ ਦਿੱਤਾ। ਆਪ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਲੋਕਾਂ ਨੇ ਕਈ ਵਾਰ ਆ ਕੇ ਜੈ ਰਾਮ ਤੇ ਬੇਬੇ ਨਾਨਕੀ ਨੂੰ ਦੱਸਿਆ ਕਿ ਤੁਹਾਡਾ ਨਿੱਕਾ ਜਿਹਾ ਬਾਲਕ ਹਾਥੀਆਂ, ਸ਼ੇਰਾਂ ਨਾਲ ਜੱਫੀਆਂ ਪਾ ਕੇ ਕਈ ਪ੍ਰਕਾਰ ਦੀਆਂ ਖੇਡਾਂ ਕਰਦਾ ਹੈ, ਜਿਸ ਤੋਂ ਘਬਰਾ ਕੇ ਕੁਝ ਬੰਦੇ ਆਪ ਨੂੰ ਲਿਆਉਣ ਲਈ ਜੰਗਲਾਂ ਵਿੱਚ ਭੇਜੇ। ਜਦ ਉਹ ਬੰਦੇ ਸੰਘਣੇ ਜੰਗਲਾਂ ਵਿੱਚ ਪੁੱਜੇ ਤਾਂ ਦੂਰੋਂ ਦੇਖਿਆ ਆਪ ਦੇ ਧੂਣੇ ਦੇ ਇਰਦ-ਗਿਰਦ ਹਾਥੀ, ਸ਼ੇਰ, ਚੀਤੇ ਤੇ ਸੱਪਾਂ ਦੇ ਝੁਰਮਟ ਪਏ ਹੋਏ ਹਨ ਤੇ ਸਭ ਜਾਨਵਰ ਹਜ਼ੂਰੀ ਵਿੱਚ ਬੈਠੇ ਆਪ ਜੀ ਵੱਲ ਤੱਕ ਰਹੇ ਹਨ, ਮਾਨੋ ਨਾਮ ਰੰਗ ਵਿੱਚ ਰੰਗੇ ਹੋਏ ਸਮਾਧੀਆਂ ਲਾਈ ਬੈਠੇ ਹਨ। ਇਸ ਕੌਤਕ ਨੂੰ ਵੇਖ ਕੇ ਉਹ ਬੰਦੇ ਖੌਫ਼ ਖਾ ਕੇ ਵਾਪਸ ਆ ਗਏ ਤੇ ਆਪੋ ਵਿੱਚ ਵਿਚਾਰਾਂ ਕਰਦੇ ਕਿ ਇਹ ਕੋਈ ਮਹਾਨ ਸ਼ਕਤੀ ਸੰਸਾਰ ਵਿੱਚ ਆਈ ਹੈ, ਜਿਸ ਪਾਸ ਬੈਠ ਕੇ ਏਡੇ ਬਲੀ ਤੇ ਜ਼ਹਿਰੀਲੇ ਜਾਨਵਰ ਇਸ ਤਰ੍ਹਾਂ ਹਾਜ਼ਰੀ ਭਰਦੇ ਹਨ। ਉਹਨਾਂ ਫਿਰ ਜਾ ਕੇ ਆਪ ਬਾਰੇ ਦੱਸਿਆ ਕਿ ਇਹ ਬਾਲਕ ਤਾਂ ਕੋਈ ਮਹਾਨ ਪੈਗੰਬਰ ਹੈ, ਇਸ ਨੂੰ ਕੋਈ ਜਾਨਵਰ ਕੁਝ ਨਹੀਂ ਕਹਿ ਸਕਦਾ, ਇਸ ਵਾਸਤੇ ਫਿਕਰ ਕਰਨ ਦੀ ਲੋੜ ਨਹੀਂ ਹੈ। ਬੇਬੇ ਨਾਨਕੀ ਪਹਿਲੇ ਵੀ ਇਹ ਸਮਝਦੀ ਸੀ ਕਿ ਇਹ ਕੋਈ ਅਵਤਾਰੀ ਬਾਲਕ ਹੈ, ਪਰ ਅੱਜ ਇਹ ਚਮਤਕਾਰ ਵੇਖ ਕੇ ਬੇਬੇ ਨਾਨਕੀ ਦੇ ਸਾਰੇ ਸੰਦੇਹ ਦੂਰ ਹੋ ਗਏ। ਭੂਆ ਨਾਨਕੀ ਦੇ ਮਨ ਦੇ ਵਿੱਚ ਇੱਛਾ ਹੋਈ ਕਿ ਇੱਕ ਵਾਰ ਜ਼ਰੂਰ ਆਪ ਨੂੰ ਮਿਲ ਕੇ ਮਨ ਦੀਆਂ ਗੱਲਾਂ ਕਰਾਂ।
ਭੂਆ ਦੇ ਅੰਤਰੀਵ ਫੁਰਨੇ ਨੂੰ ਜਾਣ ਕੇ ਦੂਜੇ ਦਿਨ ਸਵੇਰੇ ਹੀ ਆਪ ਨੇ ਆਪ ਭੂਆ ਜੀ ਨੂੰ ਦਰਸ਼ਨ ਦਿੱਤੇ ਤੇ ਪੁੱਛਿਆ, "ਦੱਸੋ, ਕਿਸ ਲਈ ਯਾਦ ਕੀਤਾ ਹੈ?" ਜਾਣੀ ਜਾਨ ਭਤੀਜੇ ਨੂੰ ਵੇਖ ਕੇ ਭੂਆ ਖੁਸ਼ੀਆਂ 'ਚ ਫੁੱਲੀ ਨਾ ਸਮਾਈ ਤੇ ਆਪ ਜੱਫੀ 'ਚ ਲੈ ਕੇ ਪਿਆਰ ਕਰਨ ਲੱਗ ਪਈ ਤੇ ਕਹਿਣ ਲੱਗੀ, "ਮੇਰਾ ਦਿਲ ਉਦਾਸ ਸੀ, ਆਪ ਦੇ ਦਰਸ਼ਨਾਂ ਦੀ ਚਾਅ ਸੀ।" ਇੰਨੇ ਵਿੱਚ ਸਾਰੀਆਂ ਆਂਢਣਾਂ ਗੁਆਂਢਣਾਂ, ਕੁਝ ਲੋਕ ਇਕੱਠੇ ਹੋਣ ਲੱਗ ਪਏ ਤੇ ਸਾਰੇ ਹੀ ਆਪ ਦੇ ਚਰਨਾਂ 'ਤੇ ਢਹਿ ਪਏ। ਆਪ ਨੇ ਸਭ ਨੂੰ ਅਸ਼ੀਰਵਾਦ ਦੇ ਕੇ ਆਖਿਆ ਕਿ ਜਗਤ ਮਿਥਿਆ ਹੈ, ਸਭ ਪਦਾਰਥ ਝੂਠੇ ਹਨ ਤੇ ਦੁੱਖ ਰੂਪ ਹਨ। ਸੰਸਾਰ ਦਾ ਮੋਹ ਦੁੱਖਾਂ ਦਾ ਘਰ ਹੈ, ਮਾਇਆ ਨਾਗਣ ਹੈ। ਇਹ ਡੰਗ ਜਿਸ ਨੂੰ ਲੱਗੇਗਾ, ਉਹਦਾ ਨਰਕਾਂ ਤੋਂ ਬਚਣਾ ਮੁਸ਼ਕਲ ਹੈ। ਇਸ ਲਈ ਅਸੀਂ ਸੰਸਾਰਕ ਪਦਾਰਥਾਂ ਨੂੰ ਤਿਆਗ ਕੇ ਘਰ-ਬਾਰ ਛੱਡ ਦਿੱਤਾ ਹੈ। ਸਾਰਾ ਸੰਸਾਰ ਪਰਿਵਾਰ ਹੈ ਤੇ ਸਾਰਾ ਦੁਖੀ ਹੈ। ਇਸ ਦੇ ਦੁੱਖ ਦੂਰ ਕਰਨੇ ਹਨ। ਤੁਸੀਂ ਧਰਮ ਦੀ ਕਮਾਈ ਕਰੋ, ਸੱਚ ਬੋਲੋ, ਸੇਵਾ ਕਰੋ, ਲੋਕ ਪਰਲੋਕ ਸਫਲ ਹੋਵੇਗਾ। ਸਾਡੇ ਹਿੱਸੇ ਬਹੁਤ ਕੰਮ ਹਨ ਜੋ ਕਰਨੇ ਹਨ। ਇੰਨਾ ਕਹਿ ਕੇ ਆਪ ਜੰਗਲਾਂ ਨੂੰ ਚਲੇ ਗਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।